ਮੇਰਾ ਨਾਮ ਅਮਨ ਖਾਲਸਾ, ਖਾਲਸਾ ਕੁਲਚਿਆਂ ਵਾਲੇ ਤੋਂ ਹਾਂ ਜੀ।
ਇਹ ਅੱਜ ਜਿਹੜੀ ਸ਼ੁਰੂਆਤ ਕੀਤੀ ਗਈ ਕੁਲਚੇ ਦੀ, ਕੀ ਕਹਿਣਾ ਚਾਹੋਗੇ ਤੇ ਕ- ਕਿੱਦਾਂ ਮਨ ਚ ਆਇਆ ਵੀ ਇਹ ਸ਼ੁਰੂਆਤ?
ਇਹ ਸ਼ੁਰੂਆਤ ਗੁਰੂ ਸਾਹਿਬ ਨੇ ਕਾਫੀ ਸਾਲ ਹੋ ਗਏ ਆ, ਮਤਲਬ ਵੀ ਹਰ ਸਾਲ ਜਦੋਂ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਹੁੰਦਾ ਹੈ ਨਾ, ਤੇ ਉਦੋਂ ਕਰੀਦੀ ਆ। ਤੇ ਕੁਝ ਦਿਨ ਹੋਏ ਆ, ਮਾਲਕ ਨੇ ਇੱਕ ਫੁਰਨਾ ਫੇਰਿਆ ਕਿ ਅਸੀਂ ਹਰ ਮਹੀਨੇ ਵੀ ਇਹ ਕਰ ਸਕਦੇ ਆ।
ਹੂੰ
ਜਦੋਂ ਆਪਣੇ ਸੱਜਣਤਾਈ 'ਚ ਆਪਣੇ ਪਿਆਰਿਆਂ ਨਾਲ ਸਲਾਹ ਕੀਤੀ, ਉਹਨਾਂ ਨੇ ਯੈਸ ਕਰ ਦਿੱਤੀ, ਤੇ ਹੁਣ ਇਹ ਬਣ ਗਿਆ ਹੈ ਕਿ ਹਰ ਮਹੀਨੇ ਇੱਕ ਮਹੀਨੇ ਚੋਂ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਤੇਰਾਂ ਤੇਰਾਂ ਦਾ ਇਹ ਸਿਧਾਂਤ ਚਲਾਇਆ ਗਿਆ। ਲੰਗਰ ਨਹੀਂ, ਇਹ ਤੇਰਾਂ ਰੁਪਏ ਦੇ ਅਸੀਂ ਕੁਲਚਾ ਖਵਾਵਾਂਗੇ, ਜਿਹੜਾ ਅਸੀਂ ਪੈਂਹਠ ਰੁਪਏ ਤੋਂ ਲੈ ਕੇ ਸੌ ਰੁਪਏ 'ਚ ਖਵਾਉਂਦੇ ਹਾਂ।
ਹੂੰ ਹੂੰ ਤੇ ਕਿਹੜਾ ਇਹ ਕੋਈ ਅ, ਦਿਨ ਵਾਰ ਮਿੱਥਿਆ ਜਾਂ ਮਹੀਨਾ ਮਿੱਥਿਆ, ਤਰੀਕ ਮਿੱਥੀ ਹੈ?
ਇਹ ਜੀ ਨਹੀਂ, ਹਾਲੇ ਕੋਈ ਦਿਨਵਾਰ ਨਹੀਂ ਮਿੱਥੇ ਆਪਾਂ। ਉਹ ਇੱਕ ਹਫ਼ਤਾ ਪਹਿਲਾਂ ਸਾਡਾ ਸੋਸ਼ਲ ਟ੍ਰੈਫਿਕ ਦੇ ਉੱਤੇ ਸਾਰਾ ਵਾਇਰਲ ਹੋ ਜਾਂਦਾ ਹੈ।
ਹੂੰ
ਆਹ ਸਿਰਫ ਜਿੰਨੀ ਵੀ ਗੁਰੂ ਸਾਹਿਬ ਨਾਲ ਸੰਗਤ ਇਕੱਠੀ ਹੋਣ ਡਈ ਆ, ਇਹ ਸਿਰਫ ਸੋਸ਼ਲ ਟ੍ਰੈਫਿਕ ਤੋਂ ਹੀ ਆ ਰਹੀ ਆ ਸਾਰੀ, ਸਰਕਲ ਟੂ ਸਰਕਲ ਸ਼ੇਅਰਿੰਗ ਤੋਂ ਉੱਧਰੋਂ ਆ ਰਹੀ ਹੈ।
ਤੇ ਵਾਰਾ ਖਾ ਜਾਂਦਾ ਜੀ ਤੇਰਾਂ ਤੇਰਾਂ, ਕਿਹੜਾ ਸੱਤਰ ਰੁਪਏ ਦਾ ਕੁਲਚਾ ਤੁਸੀਂ ਤੇਰਾਂ ਦਾ ਦਿਓਗੇ ਤੇ ਵਾਰਾ ਖਾ ਜੂ?
ਨਹੀਂ, ਇਹ ਬਿਜ਼ਨਸ ਨਹੀਂ ਆ।
ਹੂੰ
ਇਹ ਤੇਰਾਂ ਰੁਪਈਏ ਉਹ ਨੇ ਜੋ ਸਾਡੇ ਫਾਦਰ ਸਾਹਿਬ ਨੇ ਇੱਕ ਨੀਤੀ ਬਣਾਈ ਸੀ ਕਿ ਜਦੋਂ ਵੀ ਸਾਡੀ ਇਹ ਗੱਲੇ ਦੀ ਸ਼ਾਮ ਨੂੰ ਸੇਲ ਬੰਦ ਹੁੰਦੀ ਆ, ਉਹ ਅਸੀਂ ਪੈਸੇ ਨਹੀਂ ਗਿਣਦੇ। ਉਹ ਘਰ ਜਾ ਕੇ ਜਾਂ ਇੱਥੇ ਉਹਦੇ ਚੋਂ ਪਹਿਲਾਂ ਇੱਕ ਦਸਵੰਧ ਨਿਕਲਦਾ, ਚਾਹੇ ਅਸੀਂ ਉਹ ਰੁਪਈਆ ਕੱਢੀਏ ਜਾਂ ਦਸ ਕੱਢੀਏ ਜਾਂ ਸੌ ਕੱਢੀਏ, ਉਸ ਤੋਂ ਬਾਅਦ ਅਸੀਂ ਸੇਲ ਗਿਣਦੇ ਹਾਂ।
ਹੂੰ
ਉਹ ਜਿਹੜਾ ਦਸਵੰਧ ਮਹੀਨੇ ਦਾ ਨਿਕਲਿਆ ਹੁੰਦਾ ਨਾ, ਅਸੀਂ ਉਹਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਸੇਵਾ 'ਚ ਲੈ ਜਾਂਦੇ ਹਾਂ, ਚਾਹੇ ਕਿਸੇ ਵੀ ਅਸਮਰਥਨ ਕੋਲ ਚਲੇ ਜਾਵੇ। ਹੁਣ ਥੋੜ੍ਹਾ ਨਵਾਂ ਟੀਚਾ ਚੱਲ ਪਿਆ ਕਿ ਅੱਜ ਤੋਂ ਗੁਰੂ ਸਾਹਿਬ ਨੇ ਇੱਕ ਨਵੀਂ ਸ਼ੁਰੂਆਤ ਸਾਡੇ ਤੋਂ ਕਰਵਾਈ ਆ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਤੇ ਤਰਸ ਕੀਤਾ, ਇੱਦਾਂ ਤਰਸ ਕਰਕੇ ਸਾਡੇ ਕੋਲ ਸੇਵਾ ਲੈਂਦੇ ਰਹਿਣ ਬਸ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਹੜੇ ਅੱਜ ਕੱਲ੍ਹ ਦੇ ਯੂਥ ਹੈ ਗਲਤ ਰਾਹਾਂ ਤੇ ਚੱਲ ਰਹੇ, ਉਹਨਾਂ ਨੂੰ ਕੀ ਅਪੀਲ?
ਮੈਂ ਅੱਜ ਦੀ ਜਨਰੇਸ਼ਨ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਹਾਂ ਕਿ ਗੁਰੂ ਘਰ ਨਾਲ ਜੁੜੋ, ਕਿਸੇ ਅਸਮਰਥ ਦੀ ਸੇਵਾ ਕਰੋ, ਕਿਸੇ ਮਾੜੇ ਦੀ ਹੈਲਪ ਕਰੋ। ਮੈਂ ਦਾਅਵਾ ਕਰਦਾ, ਜਦੋਂ ਉਹਦੀ ਤੁਹਾਨੂੰ ਦੁਆ ਲੱਗੇਗੀ ਨਾ, ਤੁਹਾਡੇ ਮਾੜੇ ਕਰਮ ਵੀ ਨਾ ਉਹ ਤੋਂ ਰਿਮੂਵ ਹੋ ਜਾਓਗੇ ਤੁਸੀਂ।
ਪਰ ਆਈਡੀਆ, ਮੈਂ ਉਹੀ ਗੱਲ ਕਰਾਂ ਵੀ ਆਈਡੀਆ ਕਿੱਦਾਂ ਹੈ ਵੀ ਆਪਾਂ ਤੇਰਾਂ ਤੇਰਾਂ ਕਿਹੜਾ ਲੰਗਰ ਆ, ਉਹ ਆਪਾਂ ਇੱਥੇ ਸੇਵਾ ਦੇ ਆਧਾਰ ਤੇ ਕਰ ਦਈਏ?
ਇਹ ਲੋਕਡਾਊਨ ਤੋਂ ਪਹਿਲਾਂ ਤਕਰੀਬਨ ਅੱਠ ਦਸ ਸਾਲ ਹੋ ਗਏ ਆ ਤੇ ਅਸੀਂ ਅਸੀਂ ਨਹੀਂ, ਗੁਰੂ ਸਾਹਿਬ ਸਾਡੇ ਕੋਲ ਸੇਵਾ ਲੈ ਕੇ ਇਹ ਤਰਸ ਕਰਕੇ ਸੇਵਾ ਲੈ ਲੈਂਦੇ ਸੀ। ਹੁਣ ਇਹ ਪਹਿਲਾ ਟਾਈਮ, ਅੱਜ ਦਾ ਦਿਨ ਪਹਿਲਾ ਟਾਈਮ ਹੋਇਆ ਕਿ ਅਸੀਂ ਹਰ ਮਹੀਨੇ ਸ਼ੁਰੂਆਤ ਕਰਤੀ ਆ। ਉੱਦਾਂ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਲੱਗਦਾ ਹੈ।
ਕਿਹੜਾ ਕੁਲਚਿਆਂ ਦਾ ਕੰਮ ਕਿੰਨੇ ਚਿਰ ਤੋਂ ਤੁਸੀਂ ਕਰ ਰਹੇ ਹੋ?
ਇਹ ਜੀ ਸਾਡਾ ਸੱਠ ਸਾਲ ਤੋਂ ਪੁਰਾਣਾ ਹੈ। ਇਹ ਖਾਲਸਾ ਨਾਂ ਸਾਡੇ ਦਾਦਾ ਜੀ ਦਾ ਹੈ। ਤੀਜੀ ਪੀੜ੍ਹੀ, ਚੌਥੀ ਪੀੜ੍ਹੀ ਮੇਰੇ ਬੱਚੇ ਨਾਲ ਆ ਗਏ ਨੇ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਆ ਜੰਗਲ ਹੀ ਹੈਗਾ ਵਾ, ਜੰਗਲ 'ਚ ਹੀ ਮਾਲਕ ਨੇ ਮੰਗਲ ਕਰਾਇਆ ਵਾ।
ਤੇ ਅੱਜ ਕਿਹੜਾ ਲੰਗਰ ਆ ਤੇਰਾਂ ਤੇਰਾਂ ਕੁਲਚਾ, ਤੇ ਕਿੰਨੇ ਕੁਲਚੇ ਟੋਟਲ ਦਾ ਲੰਗਰ ਹੋਏਗਾ, ਕੋਈ ਐਸਟੀਮੇਟ ਆਇਆ?
ਇਹ ਤਕਰੀਬਨ ਅਸੀਂ ਪੰਦਰਾਂ ਸੌ ਦੋ ਹਜ਼ਾਰ ਕੁਲਚੇ ਨੂੰ ਲੈ ਕੇ ਚੱਲੇ ਹਾਂ ਆਪਾਂ। ਤਾਂ ਬਾਕੀ ਸਾਡੇ ਕੋਲ ਜਿਹੜਾ ਅੱਜ ਅਸੀਂ ਆਪਣਾ ਦੁਕਾਨ ਦਾ ਕੰਮ ਬੰਦ ਕਰਤਾ, ਜਿਹੜਾ ਰੈਸਟੋਰੈਂਟ ਦਾ ਸਾਡਾ ਕੰਮ ਹੈ ਉਹ ਬੰਦ ਕਰਤਾ।
ਹੂੰ।
ਸਾਡੇ ਕੋਲ ਬੈਕਅਪ ਵੀ ਹੈਗਾ, ਗੁਰੂ ਸਾਹਿਬ ਸੇਵਾ ਲੈਂਦੇ ਰਹਿਣ ਤੇ ਅਸੀਂ ਜਿੱਥੋਂ ਤੱਕ ਲੈ ਕੇ ਜਾਣਾ ਅਸੀਂ ਚੱਲਣ ਲਈ ਤਿਆਰ ਹਾਂ, ਜੋ ਸਾਡੇ ਕੋਲ ਬੈਕਅਪ ਹੋਏਗਾ।
ਭਾਈ ਸਾਹਿਬ, ਅ, ਅੱਗੇ ਤੁਸੀਂ ਹਰ ਸਾਲ ਲਾਉਂਦੇ ਸੀ, ਹੁਣ ਮਹੀਨੇ ਬਾਅਦ ਲਾਇਆ ਕਰੋਗੇ?
ਬਿਲਕੁਲ ਲਾਵਾਂਗੇ ਜੀ। ਨਹੀਂ, ਮੈਂ ਨਹੀਂ ਇੰਨੀ ਕਮਾਇਆ ਕਿ ਗੁਰੂ ਸਾਹਿਬ ਮੇਰੇ ਕੋਲ ਸੇਵਾ ਲੈ ਲੈਣ। ਅਸੀਂ ਆਪਣੇ ਆਪ ਨੂੰ ਮਨਾ ਲਿਆ ਹੈ ਕਿ ਇੱਕ ਮਹੀਨੇ ਚੋਂ ਇੱਕ ਦਿਨ ਤੇਰਾਂ ਦੇ ਨਾਂ ਤੇ ਕੱਢਣਾ ਹੈ।
ਕਿੰਨੇ ਕੁ ਕੁਲਚੇ ਅੱਜ ਲੰਗਰ ਵਰਤਾਏ ਜਾਣਗੇ ਅੱਜ?
ਅੱਜ ਪੰਦਰਾਂ ਸੌ ਦੋ ਹਜ਼ਾਰ ਦੀ ਐਵਰੇਜ ਹੈਗੀ ਆ ਤੇ ਬਾਕੀ ਗੁਰੂ ਸਾਹਿਬ ਜੋ
ਸੰਗਤਾਂ ਨੂੰ ਕੀ, ਅੰਮ੍ਰਿਤਸਰ ਦੇ ਲੋਕ ਕੀ ਅਪੀਲ ਕਰਨਾ ਚਾਹੋਗੇ?
ਮੇਰੇ ਕੋਲ ਜੋ ਵੀ ਮੈਨੂੰ ਦੇਖ ਰਿਹਾ ਵਾ, ਲਾਈਵ ਦੇਖ ਰਿਹਾ, ਜਿਹਨੇ ਸੋਸ਼ਲ ਦੇਖਿਆ, ਉਹ ਕੁਝ ਵੀ ਆਪਣਾ ਕੰਮ ਛੱਡ ਕੇ ਇਹ ਰੌਣਕ ਮੇਲਾ ਦੇਖਣ ਕਿ ਜੋ ਇਹ ਤੇਰਾਂ ਰੁਪਏ ਦਾ ਅਸੀਂ ਕੁਲਚਾ ਵੀ ਲਾਇਆ ਨਾ, ਇਹਦੇ 'ਚ ਕੋਈ ਕੰਪਰੋਮਾਈਜ਼ ਨਹੀਂ ਆ। ਇਹਦੇ 'ਚ ਆਲੂ, ਗੋਭੀ, ਪਿਆਜ਼, ਮਿਕਸ ਵੈਜਿਸ, ਜਿਹੜਾ ਅਸੀਂ ਪੈਂਹਠ ਰੁਪਏ ਤੋਂ ਸੌ ਰੁਪਏ ਤੱਕ ਦਾ ਵੀ ਕੁਲਚਾ ਦੇਣਾ, ਉਹਦਾ ਵੀ ਸਮਾਨ ਵਿੱਚ ਪਾ ਕੇ ਉਹੀ ਚੀਜ਼ ਆਪਾਂ ਦੇ ਰਹੇ ਹਾਂ। ਯਾਨੀ ਕਿ ਡਾਈਨ ਨਾਲੋਂ ਵਧੀਆ ਚੀਜ਼ ਅਸੀਂ ਇੱਥੇ ਤੇਰਾਂ ਰੁਪਏ 'ਚ ਦੇ ਰਹੇ ਹਾਂ ਅੱਜ।
ਠੀਕ।
ਕੀ ਨਾਮ ਜੀ?
ਮੇਰਾ ਸੁਮਿਤ ਬਾਬਾ ਜੀ।
ਬਾਬਾ ਜੀ, ਅੱਜ ਖਾਲਸਾ ਕੁਲਚਾ ਵੱਲੋਂ ਲੰਗਰ ਲਗਾਇਆ ਗਿਆ ਬਾਬੇ ਨਾਨਕ ਦੇ ਤੇਰਾਂ ਤੇਰਾਂ ਨਾਂ ਤੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਵੀਰ ਜੀ। ਵੀਰ ਜੀ ਦਾ ਨੇਚਰ ਹੈ ਜੀ ਸ਼ੁਰੂ ਸ਼ੁਰੂ ਤੋਂ ਹੀ ਸੇਵਾ ਦਾ, ਤੇ ਅੱਜ ਵੀ ਬਾਬਾ ਜੀ ਨੇ ਉਸੇ ਰੂਟੀਨ ਨੂੰ ਚਲਾ ਰਹੇ ਨੇ। ਤੇ ਜਿਸ ਤਰ੍ਹਾਂ ਦੇ ਵੀਰ ਜੀ ਆਪ ਚੰਗੇ ਨੇ, ਉਸ ਤਰ੍ਹਾਂ ਦੇ ਚੰਗੇ ਕੰਮ ਕਰਦੇ ਨੇ, ਤੇ ਸਾਡੇ ਵਰਗਿਆਂ ਨੂੰ ਵੀ ਸੇਵਾ ਦਾ ਮੌਕਾ ਮਿਲ ਜਾਂਦਾ ਬਸ।
ਕਿੰਨੇ ਕੁ ਲੋਕ ਆ ਰਹੇ ਨੇ ਕੁਲਚਾ ਖਾਣ ਵਾਸਤੇ?
ਵੀਰ ਜੀ, ਹੁਣ ਗਿਣਤੀ ਵੱਲੋਂ ਤਾਂ ਮੈਂ ਕਹਿ ਨਹੀਂ ਸਕਦਾ, ਲੇਕਿਨ ਪਿਆਰੇ ਤਾਂ ਬਹੁਤ ਆ ਰਹੇ, ਸੰਗਤ ਬਹੁਤ ਆ ਰਹੀ ਹੈ ਬਾਬਾ ਜੀ, ਬਹੁਤ ਲਾਈਕ ਕਰਦੀ ਹੈ ਵੀਰ ਜੀ ਦੀ ਇਸ ਤੇਰਾਂ ਤੇਰਾਂ ਦੀ ਜਿਹੜੀ ਬਾਬਾ ਜੀ ਨਾਨਕ ਜੀ ਦੀ ਪ੍ਰਥਾ ਹੈ, ਉਹਨਾਂ ਨੂੰ ਸਾਰੀ ਦੁਨੀਆ ਬਹੁਤ ਲਾਈਕ ਕਰਦੀ ਹੈ ਵੀਰ ਜੀ।
ਕਹਿੰਦੇ ਇਹਨਾਂ ਦੇ ਕੁਲਚੇ ਕਹਿੰਦੇ ਵਰਲਡ ਫੇਮਸ ਨੇ, ਬਾਹਰ ਤੱਕ ਜਾਂਦੇ ਨੇ, ਵਿਦੇਸ਼ ਤੱਕ।
ਬਿਲਕੁਲ ਜਾਂਦੇ ਵੀਰ ਜੀ, ਬਿਲਕੁਲ ਜਾਂਦੇ ਆ ਜੀ, ਪੂਰੇ ਵਰਲਡ ਦੇ ਵਿੱਚ ਕੁਲਚਾ ਜਾਂਦਾ ਜੀ।
ਕਹਿੰਦੇ ਜਿਹੜੇ ਕੁਲਚਾ ਸੱਤਰ ਅੱਸੀ ਰੁਪਏ ਦਾ ਹੁੰਦਾ, ਅੱਜ ਉਹ ਤੇਰਾਂ ਰੁਪਏ ਦੇਣਗੇ।
ਬਿਲਕੁਲ ਜੀ, ਬਾਬਾ ਨਾਨਕ ਜੀ ਦੀ ਪ੍ਰਥਾ, ਬਾਬਾ ਜੀ ਨੇ ਇਹਨਾਂ ਨੂੰ ਅਮ, ਕਿਸੇ ਰੂਪ 'ਚ ਇਹਨਾਂ ਨੂੰ ਕ- ਸੇਵਾ ਕਰਵਾ ਰਹੇ ਬਸ ਇਹਨਾਂ ਕੋਲੋਂ, ਵੀਰ ਜੀ ਕੋਲੋਂ।
ਠੀਕ ਹੈ।
ਹਾਂਜੀ।
ਹਾਂ, ਦੱਸ ਕੇ ਜੀ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਇਹ ਸਾਡੇ ਜਵਾਈ ਨੇ, ਸਾਡੇ ਵੱਡੇ ਭਰਾ ਦੇ ਤੇ ਆਪਣੇ ਵੀ ਜਵਾਈ ਹੋਏ, ਤੇ ਅੱਜ ਇੱਥੇ ਆਏ ਸੀ।
ਹਾਂਜੀ।
ਗੁਰੂ ਮਹਾਰਾਜ ਦੀ ਬੜੀ ਨਾ ਕਿਰਪਾ ਹੋਈ, ਇਹਨਾਂ ਲੰਗਰ ਲਗਾਇਆ ਬਾਬੇ ਦੇ ਨਾਂ ਤੇ, ਬਹੁਤ ਵਧੀਆ ਲੱਗ ਰਿਹਾ।
ਕੀ ਲੱਗਦਾ ਵੀ ਜਿਹੜਾ ਸੱਠ ਸੱਤਰ ਦਾ ਕੁਲਚਾ ਸੀ, ਅੱਜ ਤੇਰਾਂ ਤੇਰਾਂ ਰੁਪਏ ਦੇ ਬਾਬੇ ਜਿਹਨੇ ਭਾਈ ਦਾ,
ਇਹ ਬਾਬੇ ਦੀ ਕਿਰਪਾ ਜੀ, ਜੋ ਬਾਬੇ ਦਾ ਹੁਕਮ ਹੈ ਉਹ ਉਹੀ ਅੱਗੇ ਬੱਚੇ ਕਰ ਰਹੇ ਆ।
ਕਿੰਨੇ ਸਾਲਾਂ ਤੋਂ ਲਾ ਲਾ ਰਹੇ ਨੇ ਇਸ ਤਰ੍ਹਾਂ?
ਮੈਨੂੰ ਇੰਨੀ ਚੀਜ਼ ਦਾ ਜ਼ਿਆਦਾ ਨੌਲੇਜ ਨਹੀਂ ਹੈਗਾ, ਉਹ ਇਹਨਾਂ ਨੂੰ ਪਤਾ ਜੀ। ਮੈਂ ਤੇ ਬਾਹਰ ਰਹਿੰਦਾ ਸੀਗਾ।
ਕਿੱਥੋਂ ਆਏ ਜੀ?
ਮੈਂ ਫਿਲਹਾਲ ਤੇ ਮੈਂ ਵੇਰਕੇ ਰਹਿ ਰਿਹਾ, ਮੈਂ ਪਹਿਲਾਂ ਬਾਹਰ ਹੀ ਸੀ ਆਸਟ੍ਰੇਲੀਆ 'ਚ ਇਹਨਾਂ ਨੂੰ। ਹਾਂਜੀ,
ਸੰਗਤਾਂ 'ਚ ਕਿੰਨਾ ਕੁ ਉਤਸ਼ਾਹ, ਕਿੰਨੇ ਕੁ ਲੋਕ ਆ ਰਹੇ ਨੇ ਕੁਲਚਾ ਖਾਣ ਵਾਸਤੇ?
ਬਹੁਤ ਵਧੀਆ ਜੀ, ਬਹੁਤ ਤੁਹਾਡੇ ਸਾਹਮਣੇ ਲੱਗ ਰਿਹਾ, ਬਹੁਤ ਸੋਹਣਾ ਲੱਗ ਰਿਹਾ।
ਕੀ ਕਹਿਣਾ ਚਾਹੋਗੇ ਅੰਮ੍ਰਿਤਸਰ ਲੋਕਾਂ ਨੂੰ, ਵਾਸੀਆਂ ਨੂੰ?
ਮੈਂ ਲੋਕਾਂ ਨੂੰ ਇਹ ਕਹਿੰਦਾ ਵੀ ਇੱਥੇ ਆ ਕੇ ਦਰਸ਼ਨ ਦਿਓ, ਬਾਬੇ ਦੀ ਫੁੱਲ ਕਿਰਪਾ ਹੋ ਰਹੀ ਹੈ ਜੀ ਇੱਥੇ।
ਲੇਕਿਨ ਉਹ ਡਾਈਨ ਲੱਗੇਗੀ, ਉਹ ਇਹ ਨਹੀਂ ਲੱਗੇਗੀ, ਉਹ ਡਾਈਨ ਲੱਗੇਗੀ।